ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸਾਸਤਰ ਬਹੁ ਸਿਮਰਤੀ। ਪੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ।
ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਤੋਂ ਵਾਪਸ ਆਏ ਸੀ। ਵਾਪਸ ਸਤਿਗੁਰੂ ਉਸ ਨਗਰ ਦੇ ਵਿੱਚ ਪਹੁੰਚੇ ਨੇ ਜਿਸ ਨਗਰ ਦੇ ਵਿੱਚ ਜਿਨ੍ਹਾਂ ਦੇ ਕੋਲ ਜਾਦੂ ਕਰਨਾ, ਤੰਤਰ ਮੰਤਰ ਚਲਾਉਣੇ, ਜੰਤਰ ਚਲਾਉਣੇ, ਉਹ ਉਹਨਾਂ ਦੇ ਕੋਲ ਕਲਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਨਗਰ ਦੇ ਵਿੱਚੋਂ ਦੀ ਲੰਘੇ ਨੇ। ਮਰਦਾਨਾ ਜੀ ਨੇ ਕਿਹਾ ਸੀ, ਸਤਿਗੁਰੂ ਪਿਆਸ ਲੱਗੀ ਹੈ, ਗਲਾ ਸੁੱਕ ਰਿਹਾ, ਤੁਹਾਡੀ ਆਗਿਆ ਹੋਵੇ ਤਾਂ ਮੈਂ ਕਿਸੇ ਘਰ ਦੇ ਵਿੱਚੋਂ ਮੰਗ ਕੇ ਪਾਣੀ ਪੀ ਲਵਾਂ। ਸਤਿਗੁਰੂ ਕਹਿੰਦੇ, ਭਾਈ ਪੀ ਲਓ, ਪਿਆਸ ਲੱਗੀ ਹੈ ਤਾਂ ਜ਼ਰੂਰੀ ਹੈ।
ਤਾਂ ਜਦੋਂ ਮਰਦਾਨਾ ਪਾਣੀ ਪੀਣ ਗਏ ਸੀ ਤਾਂ ਇਸਤਰੀ ਨੇ ਬੂਹਾ ਖੋਲ੍ਹਿਆ ਸੀ, ਮਰਦਾਨਾ ਜੀ ਨੇ ਖੜਕਾਇਆ, ਘਰ ਦੇ ਅੰਦਰ ਲੈ ਕੇ ਗਈ। ਜੋ ਕਪਟ ਦੇ ਵਿੱਚ, ਪਖੰਡ ਦੇ ਵਿੱਚ ਉਹਨੇ ਬਚਨ ਬੋਲੇ ਮਰਦਾਨੇ ਜੀ ਨੂੰ। ਐਦਾਂ ਲੱਗਿਆ ਕਿ ਮਰਦਾਨੇ ਨੂੰ ਕਿ ਇਹ ਮੈਂ ਇਹਦਾ ਵੀਰ ਹਾਂ ਤੇ ਮੇਰੀ ਭੈਣ ਹੈ। ਬੜੇ ਸੋਹਣੇ ਉਹਨੇ ਅਲਫਾਜ਼ ਬੋਲੇ ਨੇ, ਸ਼ਬਦ ਬੋਲੇ ਨੇ ਮਰਦਾਨੇ ਨੂੰ, ਵੀ ਸਿਰਫ ਮਰਦਾਨੇ ਨੂੰ ਮੋਹਣ ਦੇ ਲਈ ਕਿ ਇਹ ਮੋਹਿਆ ਜਾਵੇ। ਤਾਂ ਮਰਦਾਨਾ ਜੀ ਕਿਸੇ ਗੱਲ ਕਰਕੇ ਮੋਹੇ ਤਾਂ ਨਹੀਂ ਗਏ ਨੇ। ਤਾਂ ਇਹਨੇ ਬਹੁਤਾ ਸਮਾਂ ਨਾ ਲਾਂਦੀ ਹੋਈ ਨੇ ਮਰਦਾਨੇ ਨੂੰ ਪਾਣੀ ਦਾ ਗਲਾਸ ਫੜਾਇਆ। ਮਰਦਾਨਾ ਜਦੋਂ ਨੀਵੀਂ ਗਰਦਨ ਕੀਤੀ ਸੀ, ਉਹਦੇ ਵਿੱਚ, ਗਰਦਨ ਦੇ ਵਿੱਚ ਇਹਨੇ ਆਪਣੇ ਵੱਲੋਂ ਉਹ ਜਿਹੜਾ ਤੰਤਰ ਮੰਤਰ ਜੰਤਰ ਹੁੰਦਾ, ਤਵੀਤ ਮੰਨ ਲਓ, ਗਲੇ ਦੇ ਵਿੱਚ ਪਾ ਦਿੱਤਾ। ਜਿਉਂ ਹੀ ਗਲੇ ਦੇ ਵਿੱਚ ਪਾਇਆ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਚੂੜਾਮਣੀ ਜੀ ਕਿ ਉਹਨਾਂ ਨੂੰ ਭੇਡੂ ਬਣਾ ਦਿੱਤਾ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਫੀ ਸਮੇਂ ਬਾਅਦ ਨਗਰ ਦੇ ਵਿੱਚ ਦੀ ਤਾਂ ਲੰਘ ਕੇ ਗਏ ਨੇ, ਤਾਂ ਸਮਾਂ ਲੱਗੇ ਉਹਨਾਂ ਨੂੰ। ਪੁੱਛਦੇ ਨੇ, ਬਾਲਿਆ, ਆਪਣਾ ਮਰਦਾਨਾ ਕਿੱਥੇ ਹੈ? ਸਤਿਗੁਰੂ ਤੁਹਾਡੀ ਆਗਿਆ ਦੇ ਨਾਲ ਪਾਣੀ ਪੀਣ ਗਿਆ ਸੀ, ਤਾਂ ਹੁਣ ਵਾਪਸ ਨਹੀਂ ਆਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਇਸ ਨਗਰ ਦੀ ਬੜੀ ਖਾਮੀ ਹੈ। ਅਤੇ ਖਾਮੀ ਇਹ ਹੈ, ਪਿਆਰ ਦੇ ਨਾਲ ਠੱਗਿਆ ਜਾਵੇ, ਠੱਗਦੇ ਨੇ, ਕਪਟ ਦੇ ਨਾਲ ਠੱਗਿਆ ਜਾਵੇ, ਕਪਟ ਦੇ ਨਾਲ ਠੱਗਦੇ ਨੇ, ਕੁਕਰਮਾਂ ਦੇ ਨਾਲ ਠੱਗਿਆ ਜਾਵੇ, ਉਹਦੇ ਨਾਲ ਠੱਗਦੇ ਨੇ, ਧਰਮ ਦੇ ਨਾਂ ਦੇ ਨਾਲ ਠੱਗਿਆ ਜਾਵੇ, ਉਹਦੇ ਨਾਲ ਠੱਗਦੇ ਨੇ, ਰੱਬ ਦੇ ਨਾਂ ਲੈ ਕੇ ਠੱਗਿਆ ਜਾਵੇ ਤਾਂ ਉਦੋਂ ਠੱਗਦੇ ਨੇ। ਕਿਹੜਾ ਕਰਮ ਨਹੀਂ ਹੈ, ਕਿਹੜੀ ਸੋਚ ਵਿਚਾਰ ਨਹੀਂ ਇਹਨਾਂ ਦੇ ਕੋਲ। ਸਾਰੇ ਕਰਮ, ਸਾਰੀ ਸੋਚ ਵਿਚਾਰ ਲੋਕਾਂ ਨੂੰ ਠੱਗਣ ਦੇ ਵਿੱਚ ਹੈ। ਮਰਦ ਇਸਤਰੀਆਂ ਇਹ ਨਗਰ ਦੇ ਸਾਰੇ ਏਦਾਂ ਦੇ। ਤਾਂ ਬਾਲਾ ਕਹਿਣ ਲੱਗਾ, ਸਤਿਗੁਰੂ, ਫਿਰ ਆਗਿਆ ਦੇਵੋ, ਆਪਾਂ ਚੱਲੀਏ, ਲੱਭੀਏ। ਤਾਂ ਜਦੋਂ ਨਗਰ ਦੇ ਵਿੱਚ ਗਏ ਨੇ, ਉਸੇ ਦੇ ਘਰ, ਸੁਆਣੀ ਦੇ ਘਰ, ਜਿਹਨੇ ਭੇਡੂ ਬਣਾਇਆ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਵਾਪਸ ਉਹਦੇ ਘਰ ਆਏ ਸੀ, ਉਹਦੇ ਨਾਲ ਗੱਲਾਂ ਬਾਤਾਂ ਕਰ ਰਹੇ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨੂੰ ਪੁੱਛਦੇ ਨੇ ਕਿ ਭੈਣ ਮੇਰੀਏ, ਕਿ ਇਸ ਨਗਰ ਦੇ ਵਿੱਚ ਅਸੀਂ ਤਿੰਨ ਜਣੇ ਆਏ ਸਾਂ, ਮੈਂ, ਇਹ ਬਾਲਾ ਅਤੇ ਸਾਡਾ ਇੱਕ ਹੋਰ ਮਿੱਤਰ ਹੈ ਮਰਦਾਨਾ। ਪਰ ਹੁਣ ਸਾਡੇ ਦੇ ਵਿੱਚ ਤੀਜਾ ਮਰਦਾਨਾ ਸਾਡੇ ਨਾਲ ਨਹੀਂ ਹੈ। ਪਿੱਛੇ ਪਾਣੀ ਪੀਣ ਦੇ ਲਈ ਉਹ ਖਲੋਇਆ ਸੀ ਕਿ ਮੈਂ ਪਾਣੀ ਪੀਣਾ, ਹੁਣ ਸਾਡੇ ਨਾਲ ਨਹੀਂ ਹੈ। ਕਿੱਥੇ ਗਿਆ, ਕਿੱਧਰ ਗਿਆ, ਸਾਨੂੰ ਨਹੀਂ ਪਤਾ। ਅਸੀਂ ਤੁਹਾਡੇ ਤੋਂ ਪੁੱਛਦੇ ਹਾਂ ਕਿ ਤੁਸੀਂ ਦੱਸੋ ਭੈਣ ਮੇਰੀ, ਕਿਉਂਕਿ ਅਸੀਂ ਤਕਰੀਬਨ ਇਸ ਬੂਹੇ ਦੇ ਅੱਗੇ ਹੀ ਮਰਦਾਨੇ ਨੇ ਕਿਹਾ ਸੀ ਮੈਂ ਪਾਣੀ ਪੀਣਾ ਹੈ। ਤਾਂ ਤੁਹਾਡੇ ਤੋਂ ਪੁੱਛ ਸਕਦੇ ਹਾਂ, ਤੁਸੀਂ ਦੱਸੋ ਕਿ ਵੇਖਿਆ ਕਿਸੇ ਨੂੰ? ਉੱਚਾ ਲੰਮਾ ਕੱਦ, ਬੜਾ ਨੌਜਵਾਨ ਗੱਭਰੂ ਹੈ, ਤੁਸੀਂ ਵੇਖਿਆ? ਤਾਂ ਉਹ ਜਵਾਬ ਦੇ ਗਈ ਹੈ, ਕਹਿੰਦੇ ਮੈਂ ਨਹੀਂ ਜਾਣਦੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨੂੰ ਜਦੋਂ ਕਹਿ ਰਹੇ ਸੀ ਤਾਂ ਅੱਗੋਂ ਜਵਾਬ ਦੇ ਰਹੀ ਸੀ ਉਹ ਸਤਿਗੁਰਾਂ ਨੂੰ। ਉਹ ਕਹਿੰਦੀ ਹੈ, ਕਿਉ ਨਾ ਬਤਾਵੈ ਮਾਨਵ ਤੂੰ ਮੁਖ ਕਰ ਕੂਰ ਕਹੈ ਘਰ ਅੰਤਰ ਜਾਤੀ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਇਸਤਰੀ ਨੂੰ ਕਹਿੰਦੇ ਕਿ ਭੈਣ ਮੇਰੀਏ, ਤਾਂ ਜਿਹੜਾ ਤੂੰ ਬੋਲਦੀ ਪਈ ਹੈ ਨਾ ਕਿ ਮੈਂ ਏਦਾਂ ਦੇ ਇਨਸਾਨ ਨੂੰ ਨਗਰ ਦੇ ਵਿੱਚ ਨਹੀਂ ਵੇਖਿਆ, ਨਾ ਇੱਧਰ ਜਾਂਦੇ ਵੇਖਿਆ, ਨਾ ਉੱਧਰ ਜਾਂਦੇ ਵੇਖਿਆ, ਕਿ ਤੁਹਾਡਾ ਮਿੱਤਰ ਕੌਣ ਹੈ, ਮੈਂ ਏਦਾਂ ਵੀ ਨਹੀਂ ਜਾਣਦੀ, ਕਿਉਂਕਿ ਮੈਂ ਤੁਹਾਨੂੰ ਪਹਿਲੀ ਵਾਰ ਵੇਖ ਰਹੀ ਹਾਂ ਸਾਡੇ ਨਗਰ ਦੇ ਵਿੱਚ, ਤੁਹਾਡਾ ਮਿੱਤਰ ਕਿਹੜਾ ਸਾਨੂੰ ਨਹੀਂ ਪਤਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭੈਣ ਮੇਰੀਏ, ਤੂੰ ਮੁਖ ਕੂਰ ਕਹੈ ਘਰ ਅੰਤਰ ਜਾਤੀ। ਤੂੰ ਕੂੜ ਕਹਿਨੀ ਹੈ, ਝੂਠ ਬੋਲਦੀ ਹੈ, ਸਾਡਾ ਮਿੱਤਰ ਤੁਹਾਡੇ ਅੰਦਰ ਹੈ। ਬਾਲਾ ਜੀ ਆਏ ਨੇ ਨਾਲ। ਹੁਣ ਜਦੋਂ ਸਤਿਗੁਰੂ ਚੱਲੇ ਸੀ, ਬਾਲੇ ਨੂੰ ਕਹਿੰਦੇ ਸੀ, ਬਾਲਿਆ ਚੱਲ ਆਪਾਂ ਘਰ ਘਰ ਦੇ ਵਿੱਚੋਂ ਜਾ ਕੇ ਵੇਖਦੇ ਹਾਂ ਮਰਦਾਨੇ ਨੂੰ, ਇਹ ਖਾਮੀ ਹੈ ਨਗਰ ਦੀ, ਕੀ ਪਤਾ ਕਿਵੇਂ ਲੁੱਟ ਲੈਣ ਮਰਦਾਨੇ ਨੂੰ, ਚੱਲ ਆਪਾਂ ਚੱਲੀਏ। ਤਾਂ ਹੁਣ ਜਦੋਂ ਆਏ ਨੇ, ਸਿੱਧੇ ਉਹਨਾਂ ਦੇ ਘਰ ਪਹੁੰਚ ਗਏ ਨੇ। ਤਾਂ ਜਦੋਂ ਸਿੱਧੇ ਪਹੁੰਚੇ ਨੇ, ਬਾਲਾ ਸਤਿਗੁਰਾਂ ਦੇ ਪਿੱਛੇ ਹੈ, ਕਿਉਂਕਿ ਪਤਾ ਹੈ ਇਹ ਇਸਤਰੀ ਹੈ, ਇਹਨੇ ਰੌਲਾ ਪਾਉਣਾ ਹੈ, ਨਾਲ ਦੀ ਨਾਲ ਲੋਕਾਂ ਦਾ ਇਕੱਠ ਹੋ ਜਾਣਾ ਹੈ। ਅਸੀਂ ਪਹਿਲੀ ਵਾਰ ਇਸ ਨਗਰ ਦੇ ਵਿੱਚ ਆਏ ਹਾਂ, ਕੀ ਪਤਾ ਇਸ ਲੜਕੀ ਨੇ ਕੀ ਕੁਝ ਸਾਨੂੰ ਕਹਿ ਦੇਣਾ। ਨਗਰ ਵਾਲਿਆਂ ਨੇ ਫਿਰ ਵੇਖਦਾ ਨਹੀਂ ਹੈ ਕੋਈ, ਜਿਹਨੇ ਕਦੇ ਕੁੱਤੇ ਦੇ ਡਲਾ ਨਹੀਂ ਮਾਰਿਆ ਹੁੰਦਾ, ਫਿਰ ਉਹ ਵੀ ਹੱਥ ਸਾਫ਼ ਕਰ ਜਾਂਦਾ ਹੈ। ਬਾਲਾ ਕਹਿਣ ਲੱਗਾ, ਸਤਿਗੁਰੂ, ਕਿ ਆਪਾਂ ਪਹਿਲੀ ਵਾਰ ਨਗਰ ਦੇ ਵਿੱਚ ਆਏ ਹਾਂ, ਆਪਾਂ ਮਰਦਾਨੇ ਨੂੰ ਲੱਭਣਾ ਹੈ, ਕਿਸੇ ਦੇ ਨਾਲ ਏਦਾਂ ਬਹਿਸ ਬਾਸੀ ਕਰਕੇ ਨਹੀਂ। ਇਹ ਕਹਿੰਦੀ ਆ, ਮੰਨ ਲਓ ਤਾਂ ਆਪਾਂ ਦੂਜੇ ਨਗਰ ਦੇ ਵਿੱਚ ਚਲੇ ਜਾਂਦੇ, ਦੂਜੇ ਘਰ ਚਲੇ ਜਾਂਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬਾਲੇ ਨੂੰ, ਬਾਲਿਆ ਬਸ ਵੇਖੀ ਚੱਲ ਰੰਗ ਕਰਤਾਰ ਦੇ। ਤਾਂ ਬਾਲੇ ਨੂੰ ਏਦਾਂ ਕਿਹਾ, ਬਾਲੇ ਨੂੰ ਪੂਰਾ ਯਕੀਨ ਹੋਇਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਰਹਿਮਤਾਂ ਬਰਸਾਉਣਗੇ ਆਪਣੀਆਂ। ਤਾਂ ਉਹ ਜਿਹੜੀ ਇਸਤਰੀ ਸੀ, ਉਹ ਕਹਿੰਦੀ ਹੈ, ਇਹ ਥਾਨ ਸੁਨਿਓ ਹਮ ਕਾਨ, ਬਰਸਿਓ ਜਲ ਪਾਵ ਕੇ ਹੇਤ ਤਿਖਾਤੀ। ਉਹਨੂੰ ਤਾਂ ਤਿਖਾਤੀ ਪਿਆਸ ਲੱਗੀ ਸੀ, ਤੁਹਾਡੇ ਘਰ ਆਇਆ। ਅਸੀਂ ਇਹ ਪੱਕਾ ਕਹਿ ਸਕਦੇ ਹਾਂ ਕਿ ਉਹ ਸਾਡਾ ਮਰਦਾਨਾ ਤੁਹਾਡੇ ਘਰ ਆਇਆ ਹੈ। ਅਤੇ ਤ੍ਰਿਆ ਕਹੈ ਪ੍ਰਤੀਤ ਨਹੀਂ, ਬਰ ਅੰਤਰ ਹੇਰ ਲਵੋ ਭਲ ਭਾਂਤੀ। ਬੂਹੇ ਦੇ ਵਿੱਚ ਖਲੋਤੀ ਸੀ, ਬੂਹੇ ਤੋਂ ਸਾਈਡ ਤੇ ਹੋ ਗਈ। ਸਾਈਡ ਤੇ ਹੋ ਕੇ ਕਹਿੰਦੀ, ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈ ਤਾਂ ਮੇਰੇ ਘਰ ਦਾ ਜਿਤਨਾ ਹੈ ਤੁਹਾਨੂੰ ਲੱਗਦਾ ਕਿਤੇ ਹੈ ਤਾਂ ਲੱਭ ਲਓ ਅੰਦਰ ਜਾ ਕੇ ਤੁਹਾਡੇ ਮਰਦਾਨੇ ਨੂੰ। ਸਤਿਗੁਰੂ ਅੰਦਰ ਗਏ ਨੇ। ਹੁਣ ਲਾਜ਼ਮੀ ਹੈ, ਅੰਤਰਜਾਮੀ ਸੀ, ਜਾਣਦੇ ਸਭ ਕੁਝ ਨੇ, ਪਰ ਵਿਖਾਵਾ ਨਹੀਂ ਕਰਦੇ ਸੀ। ਗੁਪਤ ਸੀ ਗੁਰੂ ਨਾਨਕ ਦੇਵ ਮਹਾਰਾਜ। ਕਦੇ ਉਹਨਾਂ ਦੇ ਉਸ ਕਮਰੇ, ਕਦੇ ਉਸ ਕਮਰੇ, ਕਦੇ ਤੂੜੀ ਵਾਲੇ, ਕਦੇ ਵਰਾਂਡੇ, ਏਦਾਂ ਸਤਿਗੁਰੂ ਵੇਖਦੇ ਨੇ ਉਹਨਾਂ ਨੂੰ, ਮਰਦਾਨੇ ਨੂੰ, ਕਿ ਨਹੀਂ ਨੇ।
ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਖ ਰਹੇ ਨੇ, ਤਾਂ ਬੀਚ ਨਿਕੇਤ ਦੁਰਾਇਓ ਨਹੀਂ, ਤੁਮ ਬੋਲਤ ਹੋ ਪ੍ਰਤੀਤ ਪਾਤੀ। ਤਾਂ ਉਹ ਕਹਿੰਦੇ, ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਮੇਰੀ ਗੱਲ ਮੰਨ ਨਹੀਂ ਰਹੇ। ਮੈਂ ਤੁਹਾਨੂੰ ਕਹਿੰਦੀ ਹਾਂ ਇੱਥੇ ਨਹੀਂ ਤੁਹਾਡਾ ਮਿੱਤਰ, ਤੇ ਤੁਸੀਂ ਮੰਨਦੇ ਨਹੀਂ ਹੋ। ਚੰਚਲ ਤ੍ਰੈ ਕੇ ਚਲਤ ਲਖ ਦਲਤ ਸਿਲਤ ਜੌਨ। ਮਤਲਬ ਉਹਦੇ ਬਚਨ ਇਦਾਂ ਦੇ ਨੇ ਜਿਹੜਾ ਜਤ ਸਤ ਨੂੰ ਨਾਸ ਕਰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਜਾਣੀ ਜਾਣ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨੂੰ ਬਾਰ-ਬਾਰ ਪੁੱਛਿਆ, ਤਾਂ ਜੇ ਉਹਨੇ ਨਹੀਂ ਜਵਾਬ ਦਿੱਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭੈਣ ਮੇਰੀ, ਇੱਥੇ ਹੀ ਹੈ, ਸਾਡਾ ਮਿੱਤਰ ਇੱਥੇ ਹੀ ਹੈ, ਹੁਣ ਅਸੀਂ ਦਾਅਵੇ ਦੇ ਨਾਲ ਕਹਿ ਸਕਦੇ ਹਾਂ। ਹੁਣ ਉਹ ਇਸਤਰੀ ਨੂੰ ਲੱਗਿਆ, ਮੈਂ ਤੰਤਰ ਮੰਤਰ ਜਾਣਦੀ ਹਾਂ, ਮੈਂ ਇੱਕ ਇਹਨਾਂ ਦਾ ਨਗਰ ਨੂਰ ਜਹਾਂ ਜਿਹਦਾ ਨਾਂ ਹੈ ਨੂਰ, ਤਾਂ ਉਹ ਵੀ ਬੜੇ ਤੰਤਰ ਮੰਤਰ ਜਾਣਦੀ ਸੀ। ਤਾਂ ਜੇ ਇਹਨਾਂ ਤੋਂ ਵੱਸ ਦੇ ਵਿੱਚ ਨਹੀਂ ਹੁੰਦਾ ਸੀ, ਤਾਂ ਸਾਰੇ ਫਿਰ ਉਹਦੇ ਕੋਲ ਜਾਂਦੇ ਸੀ, ਉਹ ਮਾਲਕ ਸੀ ਇਹਨਾਂ ਤੰਤਰਾਂ ਮੰਤਰਾਂ ਦੀ। ਤਾਂ ਇਹਨੇ ਰੌਲਾ ਪਾਇਆ, ਨਗਰ ਨੂੰ ਇਕੱਠਾ ਕੀਤਾ। ਹੁਣ ਨਗਰ ਨੂੰ ਇਕੱਠਾ ਕੀਤਾ, ਹੁਣ ਨਗਰ ਵਾਲਾ ਸਵਾਲ ਤਾਂ 100 ਕਰੇ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਿਹੜਾ ਜੁਰਤ ਇਦਾਂ ਦੀ ਹੈ, ਕਿਸੇ ਦੀ ਪੈਂਦੀ ਨਹੀਂ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਵਾਲ ਕੀਤੇ ਜਾਣ, ਉਹਨੂੰ ਬਾਰ-ਬਾਰ ਪੁੱਛਦੇ ਨੇ ਕਿ ਕੌਣ ਨੇ, ਕਿੱਥੋਂ ਆਏ ਨੇ। ਉਹ ਕਹਿੰਦੇ, ਮੈਨੂੰ ਨਹੀਂ ਪਤਾ ਕਿੱਥੋਂ ਆਏ ਨੇ, ਇਹ ਆਪਣੇ ਮਿੱਤਰ ਨੂੰ ਲੱਭਦੇ ਨੇ। ਕਹਿੰਦੇ, ਤੁਹਾਡੇ ਕੋਲ ਕਿੱਥੋਂ ਆਇਆ? ਮੈਂ ਤਾਂ ਆਪ ਕਹਿੰਦੀ ਹਾਂ ਕਿ ਸਾਡੇ ਕੋਲ ਨਹੀਂ ਹੈ। ਤਾਂ ਹੁਣ ਜਿਹੜੇ ਘਰ ਵਾਲੇ ਸੀ, ਆਪਣੇ ਸੀ, ਹੁਣ ਉਹ ਸਾਰੇ ਜਾਣੀ ਜਾਣ ਨੇ, ਉਹਨਾਂ ਨੂੰ ਪਤਾ ਸੀ ਘਰ ਦੇ ਵਿੱਚ ਕਿਹੜੀ ਚੀਜ਼ ਹੈ ਤੇ ਕਿਹੜੀ ਨਹੀਂ ਹੈ। ਹੁਣ ਘਰ ਦੇ ਵਿੱਚ ਜਿਹੜੇ ਉਹਦੇ ਮਰਦਾਨੇ ਨੂੰ ਭੇਡੂ ਬਣਾਇਆ ਹੈ, ਤਾਂ ਕਈਆਂ ਨੇ ਪੁੱਛਿਆ, ਕਹਿੰਦੇ, ਇਹ ਕਦੋਂ ਲੈ ਕੇ ਆਏ ਹੋ, ਕਿੱਥੋਂ ਲੈ ਕੇ ਆਏ ਹੋ, ਕਿੱਦਾਂ ਮਿਲਿਆ, ਇਹਦਾ ਕਰਨਾ ਕੀ ਹੈ? ਹੁਣ ਉਸ ਇਸਤਰੀ ਨੂੰ ਜਵਾਬ ਦੇਣਾ ਔਖਾ ਹੋ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਗੱਲ ਕਰਨ ਉਹਦੇ ਨਾਲ, ਪਹਿਲਾਂ ਨਗਰ ਵਾਲੀ ਉਹਦੇ ਕੰਨੀ ਹੋ ਗਏ ਕਿ ਤੂੰ ਦੱਸ ਕਿ ਇਹ ਜਿਹੜੀ ਇਹ ਭੇਡੂ ਆ, ਕਿੱਥੋਂ ਲੈ ਕੇ ਆਈ ਹੈ, ਕਿੱਦਾਂ ਲੈ ਕੇ ਆਈ? ਬਾਕੀ ਸਾਰੇ ਐਦਾਂ ਦੇ ਸੀ, ਮੰਨ ਲਓ ਉਹਦੀ ਸੋਚ ਵਿਚਾਰ ਵਾਲੇ ਸੀ ਸਾਰੇ, ਕਿ ਇੱਕ ਲੋਕਾਂ ਨੂੰ ਠੱਗਣ ਦਾ ਵਿਖਾਵਾ ਹੁੰਦਾ। ਤਾਂ ਕੁਝ ਗੱਲਾਂ ਉਹਨੂੰ ਕਹੀਆਂ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਵਾਲ ਕਰਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਮਰਦਾਨੇ ਨੂੰ ਅਤੇ ਇਸ ਲੜਕੀ ਨੂੰ ਸ਼ਬਦ ਸੁਣਾਇਆ। ਸ਼ਬਦ ਸੀ ਮੂਲ ਮੰਤਰ। ਜਦੋਂ ਮੂਲ ਮੰਤਰ, ਕਹਿ ਤੋ ਸਿਰ ਕੁੰਭ ਲਗਿਓ, ਉਤਰੈ ਨਾ ਤਰੈ ਰਹੀ ਹਾਰ ਉਤਾਰੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਸ਼ਬਦ ਪੜ੍ਹਿਆ, ਮੰਨ ਲਓ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਜਪ ਕੀਤਾ, ਨਾਲ ਵਾਲੇ ਨੇ ਕੀਤਾ, ਜਿੱਥੇ ਜਿਹੜਾ ਭੇਡੂ ਬਣਿਆ, ਆਵਾਜ਼ ਉਹਦੀ ਵੀ ਆਉਂਦੀ ਸੀ।
ਆਵਾਜ਼ ਮੰਨ ਲਓ ਜਿਵੇਂ ਵੀ ਉਹ ਭੈਂ ਭੈਂ ਕਰਦਾ, ਜਿਵੇਂ ਵੀ ਬੋਲਦਾ, ਪਰ ਇਦਾਂ ਲੱਗ ਰਿਹਾ ਕਿ ਉਹ ਨਾਲ ਬੋਲ ਰਿਹਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤ ਹੋਈ, ਮੰਨ ਲਓ ਇਹ ਸੁਆਣੀ ਜਿਹੜੀ ਆਈ ਹੈ, ਕਿਉਂਕਿ ਘੜਾ ਇਹਦੇ ਸਿਰ ਤੇ ਸੀ, ਇਦਾਂ ਘੜਾ ਲੈ ਕੇ ਆਪਣੇ ਸਿਰ ਤੇ ਖਲੋਤੀ ਸੀ। ਬੂਹੇ ਦੇ ਵਿੱਚ ਸਤਿਗੁਰਾਂ ਨੂੰ ਰੋਕਿਆ ਹੋਇਆ ਸੀ, ਤਾਂ ਸਾਈਡ ਤੇ ਹੋਈ ਸੀ ਕਿ ਲੱਭ ਲਓ ਜਿੱਥੇ ਲੱਭਦਾ, ਘੜਾ ਸਿਰ ਤੇ ਹੀ ਹੈ ਇਹਦੇ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ਼ਬਦ ਪੜ੍ਹਿਆ, ਸ਼ਬਦ ਪੜ੍ਹਦੇ ਸਾਰ ਜਿਹੜਾ ਘੜਾ ਇਹਨੇ ਲਾਹਣਾ ਚਾਹਿਆ ਆਪਣੇ ਸਿਰ ਤੋਂ, ਕਵੀ ਸੰਤੋਖ ਸਿੰਘ ਜੀ ਲਿਖ, ਕਹਤੇ ਸਿਰ ਕੁੰਭ ਲਗਿਓ ਉਤਰੈ ਨਾ ਤਰੈ। ਪਰ ਉਹ ਸਿਰ ਤੋਂ ਘੜਾ ਨਹੀਂ ਇਹਦੇ ਉਤਰ ਰਿਹਾ। ਅਤੇ ਰਹੀ ਹਾਰ ਉਤਾਰੀ ਭੈ ਭੈ ਭਨੀ ਮਰਦਾਨਾ ਜਬ, ਕਹੋ ਵਾਹਿਗੁਰੂ ਗੁਰਬਾਣੀ ਉਚਾਰੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਭੇਡੂ ਦੇ ਕੋਲ ਜਾ ਕੇ ਕਿਹਾ ਕਿ ਵਾਹਿਗੁਰੂ ਕਹਿ, ਵਾਹਿਗੁਰੂ ਕਹਿ, ਵਾਹਿਗੁਰੂ, ਮਤਲਬ ਵਾਹਿਗੁਰੂ ਦਾ ਨਾਮ ਉਹਨੂੰ ਕਿਹਾ, ਮੂਲ ਮੰਤਰ ਸੁਣਾਇਆ, ਤਾਂ ਉਹ ਆਪਣੇ ਰੂਪ ਦੇ ਵਿੱਚ ਆਇਆ। ਭੇਡੂ ਮਰਦਾਨੇ ਦਾ, ਮਤਲਬ ਜਿਹੜਾ ਪਹਿਲਾ ਰੂਪ ਸੀ ਮਰਦਾਨੇ ਦਾ, ਉਹ ਹੋਇਆ। ਤਾਂ ਹੁਣ ਜਿਹੜੇ ਇਹ ਵੇਖਣ ਵਾਲੇ ਨੇ, ਵੇਖਣ ਵਾਲੇ ਬੜੇ ਹੈਰਾਨ ਹੋਏ ਨੇ ਕਿ ਇਹਨੇ ਕਿਹੜਾ ਤੰਤਰ ਮਾਰਿਆ, ਕਿਹੜਾ ਜੰਤਰ ਮਾਰਿਆ, ਭੇਡੂ ਨੂੰ ਇਨਸਾਨ ਬਣਾ ਦਿੱਤਾ। ਅਤੇ ਉਹਨੂੰ ਕਹਿੰਦੇ ਨੇ ਸੁਆਣੀ ਨੂੰ, ਤੂੰ ਕਿਉਂ ਭਾਰ ਚੱਕੇ ਆਪਣੇ ਸਿਰ ਤੇ, ਇਹ ਘੜਾ ਜਿਹੜਾ ਤੂੰ ਚੌਂਕੇ ਤੇ ਰੱਖ ਆ। ਉਹ ਕਹਿੰਦੀ ਕਰਾਂ ਕੀ ਹੁਣ, ਮੇਰੇ ਸਿਰ ਤੋਂ ਜਿਹੜਾ ਇਹ ਘੜਾ ਲਹਿ ਨਹੀਂ ਰਿਹਾ। ਬੜੇ ਉਹਨੇ ਯਤਨ ਕੀਤੇ ਨੇ ਅਤੇ ਭੌਂ ਭਨੇ ਗੁਰ ਤੰਤ ਗਈ ਟੂਟ ਪਾ ਮਨ ਮਾਨਵ ਟਾਰਤ ਟਾਰੀ। ਮਰਦਾਨਾ ਤਾਂ ਆਪਣੇ ਰੂਪ ਦੇ ਵਿੱਚ ਆ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੂਲ ਮੰਤਰ, ਗੁਰ ਮੰਤਰ ਸ਼ਬਦ ਉਹਦੇ ਕੰਨਾਂ ਦੇ ਵਿੱਚ ਸੁਣਾਇਆ। ਜਿਹੜਾ ਗਲੇ ਦੇ ਵਿੱਚ ਉਹਨੇ ਤੰਤਰ ਮੰਤਰ ਬਣਾ ਕੇ ਪਾਇਆ ਸੀ ਮਰਦਾਨੇ ਦੇ ਧੋਖੇ ਦੇ ਨਾਲ, ਉਹ ਟੁੱਟ ਕੇ ਕਿਤੇ ਗਿਆ। ਤਾਂ ਹੁਣ ਉਹਦਾ ਮੰਤਰ ਪੜ੍ਹਿਆ ਹੋਇਆ ਕਿਸੇ ਅਰਥ ਦਾ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲੇ ਨੇ ਬੜੇ ਤੰਤਰ ਮੰਤਰ ਮਾਰੇ ਨੇ। ਤਾਂ ਜਦੋਂ ਇਹਦੇ ਤੰਤਰ ਮੰਤਰ ਨਹੀਂ ਚੱਲੇ ਨੇ, ਪੁਨ ਨਾਰ ਕੇ ਸਮੀਪ ਕੁੰਭ ਲੱਗੈ, ਵਿਸਮਾਦ ਭਏ ਲਖ ਕੈ ਨਰ ਨਾਰੀ। ਸਾਰੇ ਨਗਰ ਵਾਲੇ ਇਕੱਠੇ ਹੋ ਗਏ। ਨਗਰ ਵਾਲੇ ਇਕੱਠੇ ਹੋਏ ਨੇ, ਕੀ ਹੋਇਆ? ਕਹਿੰਦੇ ਆ ਫਕੀਰ ਆਇਆ ਅਤੇ ਇਸ ਫਕੀਰ ਨੇ ਪਤਾ ਨਹੀਂ ਕੀ ਤੰਤਰ ਮੰਤਰ ਮਾਰਿਆ ਅਤੇ ਇਹਨੇ ਸਾਡੇ ਸਿਰ ਤੋਂ ਘੜਾ ਲੱਥ ਨਹੀਂ ਰਿਹਾ। ਤਾਂ ਉਹਨੂੰ ਪੁੱਛਦੇ ਨੇ, ਤੇ ਫਕੀਰ ਦੇ ਨਾਲ ਕੀਤਾ ਕੀ ਹੈ? ਫਕੀਰ ਤਾਂ ਕਿਸੇ ਨੂੰ ਏਦਾਂ ਕਰਦੇ ਨਹੀਂ ਨੇ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਤੇ ਤੂੰ ਕੋਈ ਗਲਤੀ ਕੀਤੀ ਹੋਣੀ, ਤੂੰ ਦੱਸ ਤੂੰ ਕੀਤਾ। ਉਹ ਕਹਿਣ ਲੱਗੀ, ਕਹਿੰਦੇ ਮੈਂ ਫਕੀਰ ਨੂੰ ਤਾਂ ਕੁਝ ਨਹੀਂ ਕਿਹਾ, ਆ ਇਹਦਾ ਨਾਲ ਜਿਹੜਾ ਰਬਾਬ ਚੁੱਕੀ ਹੈ, ਮਰਦਾਨਾ ਕਹਿੰਦੇ ਇਹਦਾ ਨਾਂ ਹੈ, ਅਤੇ ਰਾਏ ਭੋਏ ਦੀ ਤਲਵੰਡੀ ਇਹਨੇ ਦੱਸੀ ਹੈ, ਮਰਾਸੀਆਂ ਦਾ ਇਹ ਲੜਕਾ ਹੈ, ਅਤੇ ਇਹਦੇ ਨਾਲ ਗੱਲਬਾਤ ਹੋਈ ਸੀ, ਮੈਂ ਮੋਹ ਦੇ ਵੱਸ, ਵਿਕਾਰਾਂ ਦੇ ਵੱਸ ਹੋਈ ਨੇ ਇਹਦੇ ਗਲ ਦੇ ਵਿੱਚ ਪਾ ਦਿੱਤਾ, ਇਹਨੂੰ ਇਨਸਾਨ ਤੋਂ ਭੇਡੂ ਬਣਾਇਆ, ਬਸ ਮੈਂ ਆਹ ਗਲਤੀ ਕੀਤੀ ਹੈ।
ਤਾਂ ਹੁਣ ਸਾਰੇ ਜਣੇ ਜਿਹੜੇ ਵਿੱਚ ਸਿਆਣੇ ਵੀ ਸੀ ਅਤੇ ਜਿਹੜੇ ਵਿੱਚ ਹੁੰਦੇ ਵੀ ਨੇ ਜਿਨ੍ਹਾਂ ਨੂੰ ਹੰਕਾਰ ਹੁੰਦਾ, ਉਹ ਸਾਰੇ ਕਹਿੰਦੇ ਨੇ ਜੇ ਅੱਜ ਫਕੀਰ ਸਾਡੇ ਤੇ ਤੰਤਰ ਮੰਤਰ ਮਾਰ ਕੇ ਇੱਦਾਂ ਚੱਲ ਗਏ ਆ, ਤਾਂ ਫਿਰ ਸਾਡੇ ਤੰਤਰਾਂ ਮੰਤਰਾਂ ਦਾ, ਸਿੱਖਿਆਂ ਦਾ ਫਾਇਦਾ ਵੀ ਕੀ ਹੈ? ਹੁਣ ਤੱਕ ਜੇ ਅਸੀਂ ਭਾਵੇਂ ਸਾਧੂ ਆਇਆ, ਫਕੀਰ ਆਇਆ, ਭਾਵੇਂ ਰੱਬ ਵੀ ਆ ਜਾਂਦਾ, ਅਸੀਂ ਉਹਨੂੰ ਵੀ ਲੁੱਟਦੇ ਰਹੇ ਹਾਂ। ਇਹ ਕੱਲਾ ਮਰਦਾਨਾ ਥੋੜ੍ਹੀ ਹੈ, ਕੱਲਾ ਫਕੀਰ ਥੋੜ੍ਹੀ ਹੈ ਕਿ ਅਸੀਂ ਕੱਲਾ ਇਸੇ ਨੂੰ ਲੁੱਟਿਆ। ਹੁਣ ਤੱਕ ਲੁੱਟਦੇ ਆਏ ਹਾਂ, ਜਵਾਨੀਆਂ ਲੁੱਟੀਆਂ, ਧਨ ਦੌਲਤ ਲੁੱਟੀ, ਬਹੁਤ ਕੁਝ ਜੱਤ ਸੱਤ ਲੁੱਟਿਆ, ਕੀ ਨਹੀਂ ਲੁੱਟਿਆ ਅਸੀਂ? ਪਰ ਹੁਣ ਸਾਨੂੰ ਇੱਕ ਹੋ ਕੇ ਸਾਡੇ ਮੰਤਰ ਨੂੰ ਇੱਕ ਮੰਤਰ ਕਰਕੇ ਇਹਨੂੰ ਵੀ ਭਸਮ ਕਰੀਏ ਅਤੇ ਇਹ ਫਕੀਰ ਨੂੰ ਵੀ ਭਸਮ ਕਰੀਏ। ਇਹ ਬਾਹਰ ਜਾ ਕੇ ਕਿਤੇ ਸਾਡਾ ਜਿਹੜਾ ਹੁਣ ਲੋਕ ਸਾਡੇ ਤੋਂ ਡਰਦੇ ਨੇ ਕਿ ਉਹਨਾਂ ਦੇ ਕੋਲ ਤੰਤਰ ਮੰਤਰ ਬੜੇ ਨੇ, ਤਾਂ ਜੇ ਸਾਡਾ ਦਬਦਬਾ ਬਣਿਆ ਹੋਇਆ ਲੋਕਾਂ ਦੇ ਵਿੱਚ ਇਹਨਾਂ ਨੇ ਬਾਹਰ ਦੱਸੇ ਆ, ਤਾਂ ਲੋਕ ਫਿਰ ਸਾਡੇ ਤੋਂ ਡਰਨੋਂ ਹਟ ਜਾਣਗੇ। ਹੁਣ ਤਾਂ ਆਪਣੇ ਆਪ ਕੋਈ ਸਾਡੀ ਮਨੌਤ ਕਰਦਾ ਹੈ, ਕੋਈ ਧਨ ਦੌਲਤ ਦੇ ਕੇ ਜਾਂਦਾ, ਕੋਈ ਰਸਦ ਪਾਣੀ ਦੇ ਕੇ ਜਾਂਦਾ, ਲੋਕ ਸਾਡਾ ਅਦਬ ਸਤਿਕਾਰ ਕਰਦੇ ਨੇ। ਤਾਂ ਜੇ ਇਹ ਗੱਲ ਬਾਹਰ ਫੈਲ ਗਈ ਕਿ ਤੁਹਾਡਾ ਤੰਤਰ ਮੰਤਰ ਇਹਨਾਂ ਨੇ ਤੋੜ ਦਿੱਤਾ, ਤਾਂ ਫਿਰ ਸਾਡਾ ਉਰੇ ਕੁਝ ਨਹੀਂ ਰਹਿਣਾ। ਫਿਰ ਕੀ ਫਾਇਦਾ ਲੱਗਿਆ ਸਾਡੇ ਤੰਤਰਾਂ ਮੰਤਰਾਂ ਦਾ, ਸਿੱਖਿਆਂ ਦਾ ਕੀ ਫਾਇਦਾ? ਤਾਂ ਸਾਰੇ ਜਣਿਆਂ ਨੇ ਮਿਲ ਕੇ ਜ਼ੋਰ ਲਾਇਆ। ਪੜ ਮੰਤਰ ਜੰਤਰ ਕੋ ਲਖ ਕੈ ਕਰ ਤੰਤਰ ਨਰ ਕੋ ਸਭੀ ਤੈ ਹਾਰੀ। ਕੱਲਾ ਇੱਕ ਨਹੀਂ, ਸਾਰੇ ਜਣਿਆਂ ਨੇ ਇਕੱਠੇ ਹੋ ਕੇ ਜਿਵੇਂ ਵੀ ਮੰਨ ਲਓ ਪੜ੍ਹਦੇ ਨੇ, ਤੰਤਰ ਮਾਰਿਆ, ਮੰਤਰ ਜੰਤਰ ਜੋ ਕੁਝ ਇਹਨਾਂ ਤੋਂ ਜੰਤਰ ਮੰਤਰ ਤੰਤਰ ਇਹ ਹੁੰਦੇ ਨੇ, ਇਹ ਸਾਰੇ ਇਹਨਾਂ ਨੇ ਕਰਕੇ ਵੇਖ ਲਏ ਹੀਲੇ ਵਸੀਲੇ, ਨਾ ਬਾਲੇ ਤੇ ਚੱਲਿਆ ਨਾ ਮਰਦਾਨੇ ਤੇ ਚੱਲਿਆ, ਸਤਿਗੁਰਾਂ ਤੇ ਤਾਂ ਚੱਲਣਾ ਹੀ ਕੀ ਸੀ। ਬੜਾ ਇਹਨਾਂ ਨੇ ਜ਼ੋਰ ਲਾਇਆ ਕਿ ਇਹ ਚਲਾਏ ਜਾਣ, ਉਹਨਾਂ ਦਾ ਇੱਕ ਨਾ ਚੱਲੀ। ਘਟ ਟੂਟ ਸੋ ਥਾਨ ਉਪਾਏ ਚਲਾਵਤ, ਖੰਡਤ ਹੈ ਨਾ ਚੱਲੈ ਉਪਚਾਰੀ। ਉਹਨਾਂ ਦੇ ਆਪਣੇ ਆਪ ਨੂੰ ਇਦਾਂ ਲੱਗਦਾ ਕਿ ਜਿਹੜੇ ਅਸੀਂ ਕੁਝ ਕੀਤਾ ਸਭ ਕੁਝ ਸਾਡੇ ਕੋਲੋਂ ਜਾਂਦਾ ਰਿਹਾ, ਜਿਹੜੀਆਂ ਅਸੀਂ ਸਿੱਖੀਆਂ ਸੀ ਇਹ ਤੰਤਰ ਮੰਤਰ, ਇਦਾਂ ਲੱਗਦਾ ਕਿ ਸਾਡੇ ਕੋਲੋਂ ਇਹ ਚਲੀਆਂ ਗਈਆਂ। ਤਾਂ ਕੀ ਕੀਤਾ ਜਾਵੇ ਹੁਣ? ਨਗਰ ਵਾਲੇ ਇੱਕ ਪਾਸੇ ਨੇ, ਤਾਂ ਉਹਨਾਂ ਨੇ ਸਲਾਹ ਕੀਤੀ, ਕਹਿੰਦੇ ਹੁਣ ਸਾਡਾ ਗੁਰੂ ਹੈ ਜਿਹੜਾ ਉਹਨੂੰ ਸੱਦਿਆ ਜਾਵੇ। ਤਾਂ ਇੱਕ ਨੂੰ ਘੱਲਿਆ, ਨੂਰ ਸਾਹੁਤੀ ਸਰਦਾਰ ਤਹਿ ਦੇਸੋਂ ਕੀ ਭਈ ਸੁਧ ਤਾਕੋ ਕੇ ਜਾਏ ਕਹਿ ਵਖਾਨੇ ਆ। ਉਹਨਾਂ ਦੀ ਇੱਕ ਮੁਖੀ ਸੀ ਜਾਂ ਉਹਨਾਂ ਦਾ ਗੁਰੂ ਸੀ ਜਿਹੜਾ ਤੰਤਰਾਂ ਮੰਤਰਾਂ ਦਾ ਧਨੀ ਸੀ, ਉਹ ਵੀ ਇਸਤਰੀ ਸੀ, ਨੂਰ ਸ਼ਾਹ। ਕਵੀ ਸੰਤੋਖ ਸਿੰਘ ਜੀ ਨੂਰ ਸ਼ਾਹ ਹੁਤੀ ਉਹਦਾ ਨਾਂ ਲਿਖਦੇ ਨੇ ਕਿ ਨੂਰ ਸ਼ਾਹ ਉਹਦਾ ਨਾਂ ਸੀ। ਉਹਦੇ ਕੋਲ ਜਾ ਕੇ ਦੱਸਿਆ, ਕਹਿੰਦੇ ਸਾਡੇ ਧਰਮ ਨੂੰ, ਸਾਡੇ ਨਗਰ ਨੂੰ ਲਾਜ ਲੱਗ ਜਾਣੀ ਹੈ, ਤਾਂ ਜੇ ਅੱਜ ਉਸ ਫਕੀਰ ਨੂੰ ਅਤੇ ਉਹ ਜਿਹੜੇ ਦੋ ਆਏ ਨੇ ਉਹਦੇ ਨਾਲ ਚੇਲੇ, ਜੇ ਅਸੀਂ ਉਹਨਾਂ ਨੂੰ ਕੀਲਿਆ ਨਾ ਤਾਂ।
ਉਹ ਕਹਿੰਦੇ ਤੰਤਰ ਮੰਤਰ ਨੇ ਤੁਹਾਡੇ ਕੋਲ, ਬੜੇ ਜੰਤਰ ਤੁਹਾਡੇ ਕੋਲ, ਮੰਤਰ ਤੁਹਾਡੇ ਕੋਲ, ਤੰਤਰ ਤੁਹਾਡੇ ਕੋਲ ਹੈ, ਕੀ ਨਹੀਂ ਤੁਹਾਡੇ ਕੋਲ? ਉਹ ਕਹਿੰਦਾ ਨਾ ਜੰਤਰ, ਨਾ ਮੰਤਰ, ਨਾ ਤੰਤਰ, ਉਹਨਾਂ ਦੇ ਅੱਗੇ ਤਾਂ ਸਾਡਾ ਕੁਝ ਵੀ ਕੰਮ ਨਹੀਂ ਕਰਦਾ। ਨਗਰ ਇੱਕ ਪਾਸੇ ਹੈ, ਉਹ ਤਿੰਨ ਪਾਸੇ ਇੱਕ ਪਾਸੇ ਖਲੋਤੇ ਨੇ, ਪਰ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਉਹਨੂੰ ਘੇਰੇ ਹੀ ਪਾ ਲੈਣ। ਨੂਰ ਸ਼ਾਹ ਕਹਿਣ ਲੱਗੀ, ਤਾਂ ਕਹਿੰਦੇ ਐਦਾਂ ਦੇ ਫਿਰ ਚੇਟਕੀ ਫਕੀਰ ਇੱਕ ਆਇਓ ਹੈ, ਨਗਰ ਵਿੱਚ ਕਟਾ ਤੀਨ ਸੀਸ ਪੈ ਲਗਾਇਓ ਸਭ ਜਾਣਿਆ। ਤਾਂ ਕੀ ਕਲਾ ਕਹਿੰਦੇ ਉਹਦੇ ਵਿੱਚ? ਨੂਰ ਸ਼ਾਹ ਕਹਿੰਦੀ ਆ ਕਲਾ ਕੀ ਹੈ? ਕਹਿੰਦੇ ਕਲਾ ਉਹਦੇ ਕੋਲ ਪਤਾ ਨਹੀਂ ਕੀ ਕਲਾ ਹੈ ਉਹ ਫਕੀਰ ਦੇ ਕੋਲ, ਨਾ ਉਹਦਾ ਤੰਤਰ ਸੁਣਿਆ, ਨਾ ਮੰਤਰ, ਨਾ ਜੰਤਰ, ਕੁਝ ਵੀ ਨਹੀਂ ਸੁਣਿਆ। ਤਾਂ ਉਹਨੇ ਸਾਡੀ ਸੁਆਣੀ ਜਿਹਦੇ ਕੋਲ ਤੰਤਰ ਮੰਤਰ ਨੇ, ਤੁਹਾਡੇ ਤੋਂ ਬਾਅਦ ਤੁਹਾਡੀ ਗੱਦੀ ਦੀ ਵਾਰਸੋਂ ਬਣੇਗੀ ਤੁਸੀਂ ਕਹਿੰਦੇ ਸੀ, ਮਤਲਬ ਤੰਤਰ ਮੰਤਰ ਉਹਦੇ ਕੋਲ ਵੀ ਘੱਟ ਨਹੀਂ ਨੇ। ਤਾਂ ਹੁਣ ਉਹਦੇ ਸਿਰ ਤੋਂ ਘੜਾ ਲੈ ਨਹੀਂ ਰਿਹਾ। ਉਹ ਸੁਆਣੀ ਦੇ ਸਿਰ ਤੇ ਘੜਾ ਚੁੱਕਿਆ ਹੋਇਆ ਹੈ। ਸਾਡੇ ਤੰਤਰ ਮੰਤਰ ਬੜੇ ਅਸੀਂ ਨੇ ਲਾ ਲਏ ਨੇ, ਉਹਨੇ ਵੀ ਲਾ ਲਏ ਨੇ, ਸਾਨੂੰ ਐਦਾਂ ਲੱਗਦਾ ਚੇਟਕੀ ਹੈ ਫਕੀਰ। ਚੇਟਕੀ ਕਹਿੰਦੇ ਨੇ ਕਰਾਮਾਤੀ, ਫਕੀਰ ਕਰਾਮਾਤੀ ਹੈ ਸਾਡਾ, ਉਹ ਤੇ ਕੋਈ ਵੀ ਤੰਤਰ ਮੰਤਰ ਕੰਮ ਨਹੀਂ ਕਰਦਾ। ਤੰਤਰ ਨਾ ਜੰਤਰ ਨਾ ਤੰਤਰ ਚਲਤ ਕੋ ਹਾਰੇ, ਉਪਚਾਰ ਕਰ ਕਾਹੂ ਨਾ ਹਿਲਾਨੇ ਆ। ਅਸੀਂ ਕਹਿੰਦੇ ਉਹਦੇ ਅੱਗੇ ਬੜੇ ਤੰਤਰ ਮੰਤਰ ਚਲਾ ਕੇ ਵੇਖ ਲਏ ਨੇ, ਸਾਡਾ ਤੰਤਰ ਮੰਤਰ ਇੱਕ ਵੀ ਕੰਮ ਨਹੀਂ ਕਰਦਾ। ਸਾਡੀ ਤਾਂ ਅਵਸਥਾ ਉਹਦੇ ਸਾਹਮਣੇ ਇਦਾਂ ਦੀ ਹੋ ਗਈ ਹੈ ਜੈਸੇ ਸਿਆਰ ਸ਼ੇਰ ਕੋ। ਸਿਆਰ ਕਹਿੰਦੇ ਜੀ ਗਿੱਦੜ। ਹੁਣ ਕਿਤਨੀ ਕੁ ਗਿੱਦੜ ਮੰਨ ਲਓ ਸ਼ੇਰ ਦੇ ਅੱਗੇ ਕਿਤਨੀ ਕੁ ਬੜਕ ਮਾਰ ਸਕਦਾ, ਸਿੰਘ ਦੇ ਅੱਗੇ ਕਿਤਨੀ ਕੁ ਬੜਕ ਮਾਰ ਸਕਦਾ? ਹਾਲਾਂਕਿ ਗਿੱਦੜ ਦੀ ਕੋਈ ਬੜਕ ਨਹੀਂ ਹੈ, ਬੜਕ ਤਾਂ ਸ਼ੇਰ ਦੀ ਹੈ, ਅਤੇ ਨਾ ਗਿੱਦੜ ਉਹਦੇ ਅੱਗੇ ਬੜਕ ਮਾਰ ਸਕਦਾ। ਤਾਂ ਕਵੀ ਜੀ ਕਹਿੰਦੇ ਨੇ, ਇਹ ਨੂਰ ਸ਼ਾਹ ਨੂੰ ਕਹਿ ਰਹੇ ਨੇ, ਕਹਿੰਦੇ ਸਾਡੀ ਤਾਂ ਇਦਾਂ ਲੱਗਦੀ ਹੈ ਉਹ ਸ਼ੇਰ ਨੇ, ਸਾਡੀ ਗਿੱਦੜਾਂ ਵਾਲੀ ਹੈ, ਤੰਤਰ ਮੰਤਰ ਸਾਡੇ ਇਦਾਂ ਦੇ ਨੇ। ਪਪੀਲਕਾ ਸੁਮੇਰ ਨਾ ਉਪਾਏ ਸਮੂਹੇ, ਜਿਵੇਂ ਪਪੀਲਕਾ ਹੋਵੇ, ਮੰਨ ਲਓ ਕੀੜੀ ਹੋਵੇ, ਅਤੇ ਕੀੜੀ ਸੁਮੇਰ ਪਰਬਤ ਦੇ ਨਾਲ ਟੱਕਰ ਲਾਵੇ ਜਾ ਕੇ, ਕਿਦਾਂ ਹੋ ਸਕਦਾ? ਤਾਂ ਇਦਾਂ ਲੱਗਦਾ ਕਿ ਉਹ ਨੇ ਸੁਮੇਰ ਪਰਬਤ ਅਤੇ ਅਸੀਂ ਤੰਤਰ ਮੰਤਰ ਸਾਡੇ ਕੀੜੀਆਂ ਮਕੌੜੇ ਹਾਂ ਅਸੀਂ ਉਹਨਾਂ ਦੇ ਸਾਹਮਣੇ, ਕਿਉਂਕਿ ਅਸੀਂ ਇੱਕ ਅਨੇਕਾਂ ਹਾਂ ਅਤੇ ਉਹ ਇੱਕੋ ਹੀ ਖਲੋਤਾ ਹੈ ਸੁਮੇਰ ਪਰਬਤ ਦੇ ਵਾਂਗੂ। ਕੋਈ ਤੰਤਰ ਮੰਤਰ ਕੰਮ ਨਹੀਂ ਕਰ ਰਿਹਾ, ਅਸੀਂ ਕਰੀਏ ਕੀ? ਤਾਂ ਜਦੋਂ ਇਦਾਂ ਸੁਣਾ ਰਹੀ ਹੈ ਐਸੀ ਬਿਧ ਠਾਨੇ ਆ, ਤਾਂ ਸਾਨੂੰ ਤਾਂ ਇਦਾਂ ਲੱਗਦਾ ਕਿ ਉਹ ਕੋਈ ਅੱਲਾ ਦੀ ਸ਼ੈ ਹੈ, ਰੱਬ ਦੀ ਕੋਈ ਸ਼ੈ ਹੈ, ਉਹ ਤੇ ਕੋਈ ਸਾਡੀ ਤੰਤਰ ਮੰਤਰ ਕੰਮ ਨਹੀਂ ਕਰੇਗੀ।
ਹੁਣ ਉਹ ਕਹਿਣ ਲੱਗੀ ਕਿ ਤੰਤਰ ਮੰਤਰ ਮੈਂ ਤੁਹਾਨੂੰ ਸਿਖਾਏ ਨੇ, ਤੁਹਾਨੂੰ ਨਹੀਂ ਚਲਾਉਣਾ ਆਇਆ, ਤਾਂ ਮੈਂ ਚੱਲਦੀ ਹਾਂ ਤੁਹਾਡੇ ਨਾਲ। ਕਿਵੇਂ? ਮੈਂ ਤਾਂ ਬੜੇ ਬੜੇ, ਮੈਂ ਤਾਂ ਜੇ ਰੱਬ ਤੇ ਤੰਤਰ ਮੰਤਰ ਮਾਰਾਂ, ਰੱਬ ਨੂੰ ਥੱਲੇ ਲਾ ਲਾਂ। ਜੇ ਰੱਬ ਤੇ ਮਾਰਾਂ ਨਾ, ਮੇਰੇ ਸਾਹਮਣੇ ਆ ਜੇ, ਰੱਬ ਨੂੰ ਭਸਮ ਕਰਦਾਂ। ਇਹ ਹੰਕਾਰ ਉਹਦਾ ਕਿ ਮੇਰੇ ਸਾਹਮਣੇ ਅਜੇ ਤੱਕ ਕੋਈ ਖਲੋਇਆ ਨਹੀਂ। ਫਕੀਰ ਵੀ ਡਰਦੇ ਸੀ ਸਾਡੇ ਨਗਰ ਦੇ ਵਿੱਚ ਆਉਣੋਂ। ਉਹ ਫਕੀਰ ਸਾਡੇ ਨਗਰ ਦੇ ਵਿੱਚ ਆ ਕਿਵੇਂ ਗਿਆ? ਕਿਸੇ ਸਾਧੂ ਨੂੰ ਅਸੀਂ ਸੁੱਕਾ ਨਹੀਂ ਘੱਲਿਆ। ਕਿਸੇ ਨੇ ਗਿਰਝ ਦਾ ਰੂਪ ਧਾਰਨ ਕਰ ਲੈਣਾ, ਕਿਸੇ ਨੇ ਹਿਰਨ ਦਾ, ਕਿਸੇ ਨੇ ਸ਼ੇਰ ਦਾ। ਇਹ ਇਦਾਂ ਦੀਆਂ ਤੰਤਰ ਮੰਤਰ ਸੀ ਇਹਨਾਂ ਦੇ ਕੋਲ, ਲੋਕ ਡਰਦੇ ਸੀ ਇਹਨਾਂ ਦੇ ਕੋਲੋਂ, ਫਕੀਰ ਡਰਦੇ ਸੀ। ਤਾਂ ਕਹਿੰਦੇ ਅਸੀਂ ਐਦਾਂ ਦਾ ਕੋਈ ਨਗਰ ਦੇ ਵਿੱਚ ਆਇਆ ਕੋਈ ਫਕੀਰ, ਕੋਈ ਸੁੱਕਾ ਨਹੀਂ ਘੱਲਿਆ, ਉਹ ਸਾਡੇ ਪੈਰੀਂ ਹੱਥ ਲਾ ਕੇ ਜਾਂਦਾ ਸੀ। ਤਾਂ ਇਹ ਫਕੀਰ ਪਹਿਲਾ ਹੈ ਕਿ ਜਿਹੜਾ ਤੁਹਾਡੇ ਮੇਰੇ ਤੰਤਰ ਮੰਤਰ ਮੈਂ ਤੁਹਾਨੂੰ ਸਿਖਾਏ ਨੇ, ਸਿਫਤ ਤੰਤਰਾਂ ਮੰਤਰਾਂ ਦੀ ਕਰੋ, ਤੁਸੀਂ ਉਸ ਫਕੀਰ ਦੀ ਕਰਦੇ ਪਏ ਹੋ। ਤਾਂ ਉਹ ਕਹਿੰਦੀ, ਤੁਹਾਡੇ ਅੱਗੇ ਹੱਥ ਜੋੜਦੇ ਹਾਂ, ਅਸੀਂ ਬਹੁਤ ਕੁਝ ਜ਼ੋਰ ਲਾ ਲਿਆ, ਤਾਂ ਉਸ ਫਕੀਰ ਦਾ ਅਸੀਂ ਕੁਝ ਨਾ ਕਰ ਸਕੇ। ਕਿਤਨੀ ਕੁ ਕਰਾਮਾਤੀ ਹੈ, ਕਿਤਨੀ ਕੁ ਕਲਾ ਉਹਦੇ ਕੋਲ, ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ। ਅਸੀਂ 1000 ਵਾਰ ਬੋਲਦੇ ਹਾਂ, ਉਹਦਾ ਇੱਕ ਵੀ ਜਵਾਬ ਨਹੀਂ ਆਉਂਦਾ। ਅਸੀਂ ਅਨੇਕਾਂ ਵਾਰ ਕਰ ਲਏ ਉਹ ਤੇ ਤੰਤਰਾਂ ਮੰਤਰਾਂ ਦੇ, ਪਰ ਉਹਨੇ ਸਾਡੇ ਤੇ ਇੱਕ ਵੀ ਵਾਰ ਨਾ ਕੀਤਾ। ਹੁਣ ਕਿਵੇਂ ਪਤਾ ਲੱਗੇ ਕਿ ਕਿਤਨੀ ਕੁ ਕਲਾ ਉਹਦੇ ਕੋਲ? ਜੇ ਸਾਡੇ ਤੇ ਤੰਤਰ ਮੰਤਰ ਚਲਾਵੇ ਤਾਂ ਸਾਨੂੰ ਪਤਾ ਲੱਗੇ, ਤੁਹਾਨੂੰ ਦੱਸ ਦਈਏ ਕਿ ਇਤਨੀ ਕੁ ਉਹਨਾਂ ਦੇ ਕੋਲ ਕਲਾ ਹੈ, ਸਾਨੂੰ ਆਹ ਕੁਝ ਕੀਤਾ ਉਹਨਾਂ ਨੇ। ਅਤੇ ਪਹਿਲੇ ਹੀ ਉਹਨਾਂ ਨੇ ਤੰਤਰ ਮਾਰਿਆ, ਜੰਤਰ ਜੋ ਵੀ ਕੀਤਾ, ਘੜਾ ਨਹੀਂ ਲਹਿ ਰਿਹਾ ਸਿਰ ਤੋਂ। ਤਾਂ ਉਹਨੂੰ ਬੜਾ ਗੁੱਸਾ ਚੜ੍ਹਿਆ ਜਿਹੜੀ ਨੂਰ ਸ਼ਾਹ ਤੇ, ਉਹ ਕਹਿੰਦੀ, ਚਲੋ ਮੈਂ ਤੁਹਾਡੇ ਨਾਲ ਚੱਲਦੀ ਹਾਂ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਇਹਦੇ ਨਾਲ ਵੀ ਮੰਨ ਲਓ ਅਲਫਾਜ਼ ਉਹੀ ਸ਼ਬਦ ਨੇ, ਮੂਲ ਮੰਤਰ ਅਤੇ ਗੁਰਮੰਤਰ ਸ਼ਬਦ, ਉਹ ਸਤਿਗੁਰੂ ਸੁਣਾਉਣਗੇ। ਬਾਕੀ ਦਾ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।